ਤੁਹਾਡੀ ਔਰ ਬਿੰਨੂ ਸਰ ਦੀ ਦੋਸਤੀ ਨੂੰ ਇੱਥੋਂ ਸ਼ੁਰੂਆਤ ਕਰਨਾ ਚਾਹੂੰਗੀ ਕਿ ਕਿਵੇਂ ਡਿਫਾਈਨ ਕਰਦੇ ਹੋ?
ਕਿਉਂਕਿ ਮੈਂ ਬਿੰਨੂ ਬਾਈ ਨੂੰ ਸਟਰਗਲ ਕਰਦੇ ਹੋਏ ਦੇਖਿਆ। ਮੈਂ ਬਿੰਨੂ ਬਾਈ ਦਾ ਉਹ ਟਾਈਮ ਵੀ ਦੇਖਿਆ ਕਿ ਜਦੋਂ ਬਹੁਤ ਤੰਗੀ ਦੇ ਦੌਰ ਚੋਂ ਨਿਕਲ ਕੇ ਆਏ, ਬਟ ਆਲਵੇਜ਼ ਚਿਹਰੇ ਤੇ ਸਮਾਈਲ ਦੇਖੀ ਮੈਂ ਬਾਈ ਦੇ, ਕਦੇ ਵੀ ਮੈਂ ਇਹ ਨਹੀਂ ਦੇਖਿਆ, ਨਿਰਾਸ਼ ਨਹੀਂ ਦੇਖਿਆ। ਅੱਜ ਵੀ ਲਾਈਫ ਦੇ ਵਿੱਚ ਵਾਧੇ ਘਾਟੇ ਚੱਲਦੇ ਆ ਤਾਂ ਬਿੰਨੂ ਬਾਈ ਹਮੇਸ਼ਾ ਕਹਿੰਦਾ, ਚੱਲ ਜੋ ਹੋ ਗਿਆ ਹੋ ਗਿਆ ਯਾਰ, ਕੋਈ ਗੱਲ ਨਹੀਂ। ਇੰਨੀ ਖੁਸ਼ੀ ਦੀ ਗੱਲ ਹੈ ਕਿ ਕਦੇ ਸੋਚਿਆ ਨਹੀਂ ਸੀਗਾ ਕਿ ਇਸ ਮੁਕਾਮ ਤੱਕ ਪਹੁੰਚਾਂਗੇ ਅਸੀਂ, ਔਰ ਵੱਡੇ ਵੱਡੇ ਸ਼ੋਰੂਮ ਅੱਜ ਖੁੱਲ ਰਹੇ ਨੇ ਔਰ ਮਿਹਨਤ ਦੀ ਕਮਾਈ ਹੈ।
ਕਿੰਨੇ ਸਾਲ ਹੋ ਗਏ ਤੁਹਾਡੀ ਦੋਸਤੀ ਨੂੰ ਦੋਨਾਂ ਦੀ?
ਬਹੁਤ ਸਾਲ ਹੋ ਗਏ ਜੀ। ਹੱਸਣ ਖੇਡਣ ਵਾਲੇ ਬੰਦੇ ਸੀ, ਮੈਂ ਵੀ ਉਦਾਂ ਦਾ ਹੀ ਸੀਗਾ। ਅਸੀਂ ਬਹੁਤ ਇੰਜੋਏ ਕੀਤਾ ਉਹ ਸੈੱਟ ਤੋਂ। ਫਿਰ ਅਸੀਂ ਇਹੋ ਜਿਹਾ ਜੁੜੇ ਕਿ ਅੱਜ ਤੱਕ ਸਾਡਾ ਸਾਥ ਜਿਹੜਾ ਹੈਗਾ, ਤੁਸੀਂ ਦੇਖ ਲਓ, ਮੈਨੂੰ ਲੱਗਦਾ ਵੀਹ ਬਾਈ ਸਾਲ ਹੋ ਗਏ ਹੋਣੇ।
ਹਾਂ ਬਿਲਕੁਲ, ਦੋ ਦਹਾਕੇ ਆਲਮੋਸਟ ਚੱਲ ਗਏ।
ਹਾਂ ਅੱਜ, ਹਾਂ ਤੁਸੀਂ ਦੇਖ ਲਓ ਵੀ ਅੱਜ ਤੱਕ ਅਸੀਂ ਇਕੱਠੇ ਆ ਸਾਰੇ, ਅੱਜ ਫੈਮਿਲੀ ਦੀ ਤਰ੍ਹਾਂ ਵਰਤਦੇ ਆ। ਮੈਂ ਦਿਲਜੀਤ ਦੋਸਾਂਝ ਦੀ ਜੇ ਗੱਲ ਕਰਾਂ, ਦਿਲਜੀਤ ਬਾਈ ਦੀ, ਅੱਜ ਉਹ ਕਿਸ ਲੈਵਲ ਤੇ ਬੰਦਾ ਹੈਗਾ ਔਰ ਕਿੰਨਾ ਡਾਊਨ ਟੂ ਅਰਥ ਹੈ। ਸੋ ਇਹੀ ਜਿਹੀਆਂ ਚੀਜ਼ਾਂ ਸਾਨੂੰ ਸਿਖਾਉਂਦੀਆਂ ਨੇ ਕਿ ਯਾਰ ਕਦੇ ਆਪਣੇ ਪੈਰ ਨਾ ਛੱਡੋ, ਹਨਾ। ਮੈਨੂੰ ਤਾਂ ਇੱਕ ਇੱਕ ਚੀਜ਼ ਪੜ੍ਹੀ ਸੀਗੀ, ਕਹਿੰਦੇ ਜਦੋਂ ਤੁਹਾਡੇ ਸਟਰਗਲ ਦੇ ਦਿਨ ਹੋਣ ਤਾਂ ਤੁਹਾਡੇ 'ਚ ਐਟੀਟਿਊਡ ਹੋਣਾ ਚਾਹੀਦਾ, ਪਤਾ ਨਾ ਲੱਗਣ ਜੋ ਤੁਹਾਡਾ ਮਾੜਾ ਟਾਈਮ ਚੱਲਦਾ ਹੋਵੇ ਕਿ ਮੇਰੇ ਤੇ ਮਾੜਾ ਟਾਈਮ ਚੱਲ ਰਿਹਾ, ਤੇ ਜਦੋਂ ਤੁਸੀਂ ਕਿਸੇ ਮੁਕਾਮ ਤੇ ਪਹੁੰਚੋ ਉਦੋਂ ਉਨੇ ਹੀ ਨੀਵੇਂ ਹੋ ਜਾਓ।
ਨਹੀਂ ਨਹੀਂ ਢਿੱਲੋਂ ਸਾਹਿਬ ਨੇ ਤਾਂ ਆਪਣਾ ਇੱਕ ਬਿਜ਼ਨਸ ਜਿਹੜਾ ਹੈ ਨਾ ਇਹਦੇ ਵਿੱਚ ਓਪਨ ਕੀਤਾ ਹੈ। ਅ, ਜੇ ਅ, ਖਰੋੜ ਸਾਹਿਬ ਕਰਨਾ ਚਾਹਣ ਕੋਈ ਇਨ ਫਿਊਚਰ ਕੋਈ ਬਿਜ਼ਨਸ, ਤੇ ਉਹ ਕੀ ਹੋਏਗਾ?
ਲੋਕਾਂ ਨੂੰ ਸਿਰਫ ਇਹ ਨਹੀਂ ਕਿ ਜਿੰਮ ਆਇਓ ਤੁਸੀਂ ਗੱਲਾਂ ਨਾ, ਮੈਂ ਇੰਨੇ ਸਟ੍ਰਿਕਟਲੀ ਜੇ ਬਣਾਇਆ ਨਾ, ਮੈਂ ਇੱਦਾਂ ਜਿੰਮ ਬਣਾਉਂਗਾ ਕਿ ਯਾਰ ਤੁਸੀਂ ਲਾਈਫ ਦੇ ਵਿੱਚ ਗੱਲਾਂ ਕਰਨ ਨੂੰ ਤੁਹਾਡੇ ਕੋਲ ਬਹੁਤ ਟਾਈਮ ਹੈ, ਜੇ ਜਿੰਮ ਆਏ ਹੋ ਤਾਂ ਜਿੰਮ ਕਰੋ, ਲੋਕਾਂ ਨੂੰ ਉਹਦਾ ਪ੍ਰੋਪਰ ਰਿਜ਼ਲਟ ਮਿਲੇ।
ਜਿਮ ਕਰੋ, ਬਿਲਕੁਲ।
ਨਹੀਂ ਤਾਂ ਜਿੰਮ ਦੇ ਵਿੱਚ ਮੈਂ ਦੇਖਦਾ ਕੀ ਹੈ ਕਿ ਆਏ, ਖੜ ਕੇ ਗੱਲਾਂ ਕੀਤੀਆਂ, ਇੱਧਰ ਉੱਧਰ ਦੇਖ ਲਿਆ, ਚਲੋ ਜੀ ਚਲੇ ਗਏ। ਬਾਡੀ ਨੂੰ ਦਿਓ, ਹਨਾ। ਮੈਂ ਤਾਂ ਜੇ ਥੋੜ੍ਹਾ ਜਿਹਾ ਮੋਟਾ ਹੋ ਜਾਣਾ ਜਾਂ ਮੇਰਾ ਖਾਣ ਪੀਣ ਇੱਦਾਂ ਦਾ ਹੋ ਜੇ, ਮੈਨੂੰ ਆਪਣੀ ਬਾਡੀ ਤੋਂ ਨਫ਼ਰਤ ਹੋ ਜਾਂਦੀ ਹੈ, ਖੁਦ ਤੋਂ ਨਫ਼ਰਤ ਹੋ ਜਾਂਦੀ ਹੈ। ਮੈਂ ਲੱਗਦਾ ਯਾਰ ਕੀ ਕਰੀ ਜਾਂਦਾ ਯਾਰ, ਕੀ ਹੋ ਰਿਹਾ ਤੈਨੂੰ। ਸੋ ਸਾਰਿਆਂ ਨੂੰ ਫਿੱਟ ਰਹਿਣਾ ਚਾਹੀਦਾ ਜੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਜਗਬਾਨੀ ਟੀਵੀ ਤੇ bollywood tadka punjabi। ਮੈਂ ਹਾਂ ਤੁਹਾਡੇ ਨਾਲ ਨੇਹਾ ਮਨਹਾਸ ਔਰ ਅੱਜ ਜਲੰਧਰ ਦੇ ਵਿੱਚ Dev Kharoud ਜੀ ਪਹੁੰਚੇ ਹੋਏ ਨੇ ਆਪਣੇ ਜਿਗਰੀ ਯਾਰ Binnu Dhillon ਜੀ ਦਾ ਸਾਥ ਦੇਣ, ਕਿਉਂਕਿ ਉਹਨਾਂ ਦਾ ਜਿਹੜਾ ਜੁਐਲਰੀ ਬ੍ਰਾਂਡ ਹੈ ਤਵਿਸਵਾ, ਉਹ ਲਾਂਚ ਹੋਇਆ ਹੈ। ਸੋ ਮੇਰੇ ਨਾਲ ਦੇਵ ਸਰ ਇੱਥੇ ਬੈਠੇ ਹੋਏ ਨੇ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸੋ ਇਹ ਦੋਸਤੀ ਲਈ ਕਹਿੰਦੇ ਹਰ ਪਾਸੇ ਖੜਨਾ ਪੈਂਦਾ ਔਰ ਤੁਸੀਂ ਉਹ ਯਾਰ ਹੋ ਜਿਹੜੇ ਹਰ ਪਾਸੇ ਨਾ ਵੇਖਦੇ ਹੋ ਕਿ ਟਾਈਮ ਕੀ ਹੈ, ਨਾ ਇਹ ਚੀਜ਼ ਦੇਖਦੇ ਹੋ ਕਿ ਅਸੀਂ ਕਿਹੜੀ ਚੀਜ਼ 'ਚ ਖੜੇ ਆ, ਪਰ ਹਮੇਸ਼ਾ ਖੜਦੇ ਹੋ। ਸੋ ਤੁਹਾਡੀ ਔਰ ਬਿੰਨੂ ਸਰ ਦੀ ਦੋਸਤੀ ਨੂੰ ਇੱਥੋਂ ਸ਼ੁਰੂਆਤ ਕਰਨਾ ਚਾਹੂੰਗੀ ਕਿ ਕਿਵੇਂ ਡਿਫਾਈਨ ਕਰਦੇ ਹੋ?
ਆ ਮੈਂ ਕਹਿੰਦਾ ਕਿ ਮੈਂ ਜਦੋਂ ਮੈਨੂੰ ਲੋੜ ਪੈਂਦੀ ਹੈ ਬਿੰਨੂ ਬਾਈ ਦੀ, ਸੋ ਕੋਈ ਵੀ ਟਾਈਮ ਹੋਵੇ, ਹਨੇਰਾ ਸਵੇਰਾ ਜਾਂ ਕਿਤੇ ਵੀ ਹੋਣ, ਸ਼ੂਟਿੰਗ 'ਚ ਹੋਣ, ਬਿਜ਼ੀ ਹੋਣ, ਜੇ ਮੇਰਾ ਕਾਲ ਨਹੀਂ ਚੱਕਦੇ ਬਾਈ ਤਾਂ ਮੈਨੂੰ ਲੱਗਦਾ ਕਿ ਵਿਦਇਨ ਮਿੰਟ ਮੇਰੀ ਬੈਕ ਕਾਲ ਆ ਜਾਂਦੀ ਹੈ।
ਤਾਂ ਮੈਨੂੰ ਵੀ ਜਦੋਂ ਕੋਈ ਪ੍ਰੋਬਲਮ ਆਈ ਹੈ ਤਾਂ ਬਿੰਨੂ ਬਾਈ ਹਮੇਸ਼ਾ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ। ਸੋ ਅੱਜ ਮੇਰੇ ਭਰਾ ਦਾ ਅ, ਨਵਾਂ ਸਟੋਰ ਜਿਹੜਾ ਹੈਗਾ ਉਹਨਾਂ ਨੇ ਓਪਨ ਕੀਤਾ ਇੱਥੇ ਤਵਿਸਵਾ ਜਵੈਲਸ, ਤੇ ਬੜੀ ਖੁਸ਼ੀ ਦੀ ਗੱਲ ਹੈ ਕਿਉਂਕਿ ਮੈਂ ਬਿੰਨੂ ਬਾਈ ਨੂੰ ਸਟਰਗਲ ਕਰਦੇ ਹੋਏ ਦੇਖਿਆ।
ਰਾਈਟ ਜੀ,
ਮੈਂ ਬਿੰਨੂ ਬਾਈ ਦਾ ਉਹ ਟਾਈਮ ਵੀ ਦੇਖਿਆ ਕਿ ਜਦੋਂ ਬਹੁਤ ਤੰਗੀ ਦੇ ਦੌਰ ਚੋਂ ਨਿਕਲ ਕੇ ਆਏ, ਬਟ ਆਲਵੇਜ਼ ਚਿਹਰੇ ਤੇ ਸਮਾਈਲ ਦੇਖੀ ਮੈਂ ਬਾਈ ਦੇ, ਕਦੇ ਵੀ ਮੈਂ ਇਹ ਨਹੀਂ ਦੇਖਿਆ, ਨਿਰਾਸ਼ ਨਹੀਂ ਦੇਖਿਆ। ਅੱਜ ਵੀ ਲਾਈਫ ਦੇ ਵਿੱਚ ਵਾਧੇ ਘਾਟੇ ਚੱਲਦੇ ਆ ਤਾਂ ਬਿੰਨੂ ਬਾਈ ਹਮੇਸ਼ਾ ਕਹਿੰਦਾ, ਚੱਲ ਜੋ ਹੋ ਗਿਆ ਹੋ ਗਿਆ ਯਾਰ, ਕੋਈ ਗੱਲ ਨਹੀਂ। ਅੱਜ ਵੀ ਲਾਈਫ ਦੇ ਵਿੱਚ ਚੱਲਦੇ ਰਹਿੰਦੇ ਆ, ਕਿਸੇ ਬਿਜ਼ਨਸ 'ਚ ਘਾਟਾ ਪੈ ਗਿਆ, ਕਿਸੇ 'ਚ ਹੋ ਗਿਆ, ਪਰ ਮੈਂ ਕਦੇ ਮਾਯੂਸ ਨਹੀਂ ਦੇਖਿਆ। ਸੋ ਬਹੁਤ ਕੁਝ ਸਿੱਖਣ ਨੂੰ ਮਿਲਦਾ ਕਿ ਹਮੇਸ਼ਾ ਹੱਸਦੇ ਮੁਸਕਰਾਉਂਦੇ ਰਹੋ। ਤੁਹਾਨੂੰ ਜਦੋਂ ਵੀ ਬਿੰਨੂ ਬਾਈ ਮਿਲਣਗੇ, ਕਦੇ ਪਰੇਸ਼ਾਨੀ 'ਚ ਨਹੀਂ ਮਿਲਣਗੇ। ਉਹਨਾਂ ਦੇ ਚਿਹਰੇ ਤੇ ਹਮੇਸ਼ਾ ਇੱਕ ਸਮਾਈਲ ਹੁੰਦੀ ਹੈ। ਜਦੋਂ ਤੁਸੀਂ ਉਹਨਾਂ ਦੀ ਸੰਗਤ ਕਰ ਰਹੇ ਹੁੰਦੇ ਹੋ ਜਾਂ ਅਸੀਂ ਇਕੱਠੇ ਸਫ਼ਰ ਕਰਦੇ ਹਾਂ ਤਾਂ ਅਸੀਂ ਆਲਵੇਜ਼ ਹੱਸਦੇ ਜਾਂਦੇ ਹਾਂ।
ਜੀ
ਸਾਡੇ ਕੋਲ ਮਤਲਬ ਇਹ ਨਹੀਂ ਹੈ ਕਿ ਗੱਲਾਂ ਤਾਂ ਕਦੇ ਮੁੱਕਦੀਆਂ ਹੀ ਨਹੀਂ ਹੈਗੀਆਂ ਜਾਂ ਕਦੇ ਅਸੀਂ ਕੋਈ ਟੈਨਸ਼ਨ ਵਾਲੀ ਗੱਲ ਹੀ ਨਹੀਂ ਕਰਦੇ, ਆਲਵੇਜ਼ ਅਸੀਂ ਹੱਸਦੇ ਰਹਿੰਦੇ ਹਾਂ। ਤਾਂ ਸਾਡਾ ਜਿਹੜਾ ਹੋਰ ਵੀ ਸਰਕਲ ਹੈ, ਜਿਹੜੇ ਸਾਡੇ ਨਾਨ ਫਿਲਮੀ ਬੈਕਗ੍ਰਾਉਂਡ ਤੋਂ ਦੋਸਤ ਨੇ, ਤਾਂ ਸਾਰਿਆਂ ਦਾ ਸੁਭਾਅ ਇਦਾਂ ਦਾ ਹੀ ਹੈ।
ਜੀ,
ਸੋ ਸਾਰੇ ਇੱਕ ਦੂਜੇ ਲਈ ਹੈਲਪਫੁਲ ਨੇ ਔਰ ਅੱਜ ਇੰਨੀ ਖੁਸ਼ੀ ਦੀ ਗੱਲ ਹੈ ਕਿ ਕਦੇ ਸੋਚਿਆ ਨਹੀਂ ਸੀਗਾ ਕਿ ਇਸ ਮੁਕਾਮ ਤੱਕ ਪਹੁੰਚਾਂਗੇ ਅਸੀਂ ਔਰ ਵੱਡੇ ਵੱਡੇ ਸ਼ੋਰੂਮ ਅੱਜ ਖੁੱਲ ਰਹੇ ਨੇ ਔਰ ਮਿਹਨਤ ਦੀ ਕਮਾਈ ਹੈ ਔਰ ਸਟਰਗਲ ਕਰਕੇ ਇੱਥੇ ਤੱਕ ਬਿੰਨੂ ਬਾਈ ਪਹੁੰਚਿਆ। ਔਰ ਮੈਂ ਤਾਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਤਵਿਸਵਾ ਇਦਾਂ ਹੀ ਉਹਦੀਆਂ ਚੇਨਸ ਬਣਦੀਆਂ ਜਾਣ।
ਬਿਲਕੁਲ। ਕਿੰਨੇ ਸਾਲ ਹੋ ਗਏ ਤੁਹਾਡੀ ਦੋਸਤੀ ਨੂੰ ਦੋਨਾਂ ਦੀ?
ਬਹੁਤ ਸਾਲ ਹੋ ਗਏ ਜੀ। ਮੈਂ ਤੇ ਬਿੰਨੂ ਬਾਈ ਦੀ ਸਾਡੀ ਦੋਸਤੀ ਨਾ ਬੜੇ ਅਜੀਬ ਉਹਦੇ ਵਿੱਚ ਅਸੀਂ ਮਿਲੇ ਸੀਗੇ। ਅ ਦੋ ਹਜ਼ਾਰ ਤਿੰਨ ਜਾਂ ਉਹਦੇ ਵਿੱਚ ਇੱਕ ਸੀਰੀਅਲ ਕੀਤਾ ਸੀ ਰੂਪ ਬਸੰਤ, ਤਾਂ ਮੈਂ ਬਿੰਨੂ ਬਾਈ ਜੀ ਨੂੰ ਪਹਿਲਾਂ ਸੀਰੀਅਲਸ ਦੇ ਵਿੱਚ ਦੇਖਦਾ ਹੁੰਦਾ ਸੀਗਾ।
ਓਕੇ,
ਅਸੀਂ ਉਦੋਂ ਸਕੂਲ 'ਚ ਹੁੰਦੇ ਸੀ ਜਦੋਂ ਡਿਸ਼ ਦੇ ਉੱਤੇ ਸੀਰੀਅਲ ਆਉਂਦੇ ਹੁੰਦੇ ਸੀ, ਆ ਲੋਰੀ ਆਉਂਦਾ ਹੁੰਦਾ ਸੀ, ਸਰਹੱਦ ਆਉਂਦਾ ਸੀ, ਪਰਛਾਵੇਂ ਆਉਂਦਾ ਸੀ, ਤਾਂ ਬਿੰਨੂ ਬਾਈ ਤਾਂ ਮੇਰੇ ਲਈ ਮਤਲਬ ਇੱਕ ਬਹੁਤ ਵੱਡੇ ਸਟਾਰ that time, ਹਨਾ, ਕਿ ਯਾਰ ਇਹ ਬੰਦੇ ਨੂੰ ਇੰਨੇ ਸੀਰੀਅਲ ਦੇ ਵਿੱਚ ਦੇਖਿਆ ਤੇ ਮੇਰੇ ਨਾਲ ਸਕਰੀਨ ਸ਼ੇਅਰ ਕਰਨਗੇ। ਸੋ ਜਦੋਂ ਅਸੀਂ ਮਿਲੇ, ਸਾਡਾ ਮਿਲਦੇ ਸਾਰ ਹੀ ਸੁਭਾਅ ਇੱਕ ਦੂਜੇ ਨਾਲ ਮਿਲ ਗਿਆ।
ਰਲ ਗਿਆ।
ਉਹ ਜਦੋਂ ਪਰਮਾਤਮਾ ਨੇ ਤੁਹਾਨੂੰ ਕਿਸੇ ਨਾਲ ਜੋੜਨਾ ਹੁੰਦਾ ਹੈ ਜਾਂ ਤੁਹਾਡੀ ਯਾਰੀ ਲੰਬੀ ਚਲਾਉਣੀ ਹੁੰਦੀ ਹੈ, ਹਨਾ, ਤਾਂ ਅਸੀਂ ਹੱਸਣ ਖੇਡਣ ਵਾਲੇ ਬੰਦੇ ਸੀ, ਮੈਂ ਵੀ ਉਦਾਂ ਦਾ ਹੀ ਸੀਗਾ। ਅਸੀਂ ਬਹੁਤ ਇੰਜੋਏ ਕੀਤਾ ਉਹ ਸੈੱਟ ਤੋਂ। ਫਿਰ ਅਸੀਂ ਇਹੋ ਜਿਹਾ ਜੁੜੇ ਕਿ ਅੱਜ ਤੱਕ ਸਾਡਾ ਸਾਥ ਜਿਹੜਾ ਹੈਗਾ, ਤੁਸੀਂ ਦੇਖ ਲਓ, ਮੈਨੂੰ ਲੱਗਦਾ ਵੀਹ ਬਾਈ ਸਾਲ ਹੋ ਗਏ ਹੋਣੇ ਅੱਜ।
ਹਾਂ ਬਿਲਕੁਲ, ਦੋ ਦਹਾਕੇ ਆਲਮੋਸਟ ਚੱਲ ਗਏ
ਹਾਂ, ਤੁਸੀਂ ਦੇਖ ਲਓ ਵੀ ਅੱਜ ਤੱਕ ਅਸੀਂ ਇਕੱਠੇ ਆ ਸਾਰੇ, ਅੱਜ ਫੈਮਲੀਆਂ ਦੀ ਤਰ੍ਹਾਂ ਵਰਤਦੇ ਆ।
ਜੀ। ਹਾਂ ਬਿਲਕੁਲ। ਔਰ ਪਰ ਇੱਕ ਗੱਲ ਇਹ ਹੈ ਦੇਵ ਕਿ ਅਸੀਂ ਇਹ ਵੇਖਦੇ ਹਾਂ ਕਿ ਜਿਹੜੀ ਪੁਰਾਣੀ ਦੋਸਤੀ ਹੈ ਇੰਡਸਟਰੀ ਦੇ ਖਾ ਵਿੱਚ ਖਾਸ ਕਰ, ਉਹ ਹਜੇ ਤੱਕ ਜਿਹੜੀਆਂ ਚੱਲ ਰਹੀਆਂ ਨੇ, ਪਰ ਜਿਹੜੇ ਆ ਹੁਣ ਅੱਗੇ ਜਿਹੜੇ ਆਰਟਿਸਟ ਆ ਰਹੇ ਨੇ, ਆਰਟਿਸਟ ਮੈਂ ਐਕਟਰਸ ਨਹੀਂ ਕਹੂੰਗੀ ਜਾਂ ਮੈਂ ਸਿੰਗਰਸ ਜਿਹੜੇ ਜ਼ਿਆਦਾ ਕਹੂੰਗੀ, ਉਹ ਦੋਸਤੀਆਂ ਨਹੀਂ ਬਣ ਪਾਉਂਦੀਆਂ।
ਹਾਂਜੀ ਹਾਂਜੀ
ਤੁਸੀਂ ਵੀ ਫੀਲ ਕੀਤਾ ਹੈ ਕਿ ਹਾਂ ਹੁਣ ਉਹ ਰਿਲੇਸ਼ਨ ਜਿਹੜੇ ਉਹ ਨਹੀਂ ਬਣ ਪਾਉਂਦੇ ਜੋ ਪਹਿਲੇ ਬਣੇ ਆ?
ਹਾਂ, ਬਿਲਕੁਲ ਫਰਕ ਤਾਂ ਪਿਆ ਜੀ। ਅੱਜ ਕੱਲ੍ਹ ਇੱਕ ਸਸਤੀ ਸ਼ੋਹਰਤ ਲੈਣ ਲਈ ਵੀ ਲੋਕ ਆਪਣੇ ਰਿਸ਼ਤੇ ਖਰਾਬ ਕਰ ਲੈਂਦੇ ਆ, ਹਨਾ। ਮੀਡੀਆ ਛੋਟੀ ਛੋਟੀ ਗੱਲ ਨੂੰ ਮੀਡੀਆ ਤੇ ਲੈ ਆਉਂਦੇ ਆ ਜਾਂ ਲਾਈਵ ਹੋ ਜਾਂਦੇ ਆ। ਸੋ ਇਹ ਚੀਜ਼ਾਂ ਨਹੀਂ ਮੈਨੂੰ ਲੱਗਦਾ ਹੋਣੀਆਂ ਚਾਹੀਦੀਆਂ। ਸਾਰੇ ਜਣੇ ਰਲ ਕੇ ਤਰੱਕੀ ਕਰੋ। ਕੋਈ ਕਿਸੇ ਦੇ ਕਰਮਾਂ ਦਾ ਖੋਹ ਨਹੀਂ ਸਕਦਾ, ਕੋਈ ਕਿਸੇ ਦਾ ਕੰਮ ਨਹੀਂ ਖੋਹ ਸਕਦਾ। ਇਹ ਸਾਡੇ 'ਚ ਹੀ ਮੈਨੂੰ ਲੱਗਦਾ ਕਿਤੇ ਨਾ ਕਿਤੇ ਇੱਕ ਕੰਪਲੈਕਸ ਰਹਿੰਦਾ ਕਿ ਯਾਰ ਫਲਾਣਾ ਬੰਦਾ ਇੰਨੀ ਉੱਚੇ ਪਹੁੰਚ ਗਿਆ, ਇਹ ਮੇਰਾ ਨੁਕਸਾਨ ਕਰ ਰਿਹਾ। ਕੋਈ ਕਿਸੇ ਦਾ ਨੁਕਸਾਨ ਨਹੀਂ ਕਰਦਾ। ਜੋ ਪਰਮਾਤਮਾ ਨੇ ਤੁਹਾਡੀ ਕਿਸਮਤ 'ਚ ਲਿਖਿਆ ਤੁਹਾਨੂੰ ਦੇ ਦੇਣਾ। ਜਿੰਨੀ ਕੁ ਤੁਸੀਂ ਮਿਹਨਤ ਕਰਦੇ ਹੋ, ਜਿੰਨੀ ਕੁ ਤੁਹਾਡੀ ਨੀਤ ਸਾਫ਼ ਹੈ, ਉਸ ਹਿਸਾਬ ਨਾਲ ਤੁਹਾਨੂੰ ਉਨੀ ਕੁ ਸਕਸੈਸ ਮਿਲ ਜਾਣੀ ਆ। ਸੋ ਜਿਹੜਾ ਬੰਦਾ ਤਰੱਕੀ ਕਰ ਰਿਹਾ ਤਾਂ ਉਹਦੇ ਪਿੱਛੇ ਉਹਦੀ ਮਿਹਨਤ ਹੈ।
ਉਹਦੇ ਉਹਦੀ ਆਪਣੀ ਕਿੰਨੀ ਮਿਹਨਤ ਹੈ, ਉਹਦੇ ਘਰਦਿਆਂ ਦੀਆਂ ਕਿੰਨੀਆਂ ਦੁਆਵਾਂ ਨੇ ਉਹਦੇ ਪਿੱਛੇ, ਹਨਾ, ਤੇ ਉਹਦੀ ਨੀਅਤ ਕਿੰਨੀ ਸਾਫ਼ ਹੋਊਗੀ ਜੇ ਅੱਜ ਬੰਦਾ ਟੌਪ ਤੇ ਪਹੁੰਚਿਆ। ਤਾਂ ਇਹ ਇਹ ਉਸ ਬੰਦੇ ਦਾ ਕ੍ਰੈਡਿਟ ਉਹਨੂੰ ਦੇਣਾ ਚਾਹੀਦਾ, ਉਹ ਤੋਂ ਜੈਲਸ ਨਹੀਂ ਕਰਨੀ ਚਾਹੀਦੀ। ਬਟ ਇਹ ਦੁਨੀਆ 'ਚ ਬਣਿਆ ਹੋਇਆ। ਸੋ ਛੋਟੀਆਂ ਛੋਟੀਆਂ ਗੱਲਾਂ ਪਿੱਛੇ ਮੈਨੂੰ ਲੱਗਦਾ ਸਾਨੂੰ ਸਾਡੀ ਇੰਡਸਟਰੀ ਬਦਨਾਮ ਨਹੀਂ ਕਰਨੀ ਚਾਹੀਦੀ, ਨਹੀਂ ਤਾਂ ਲੋਕ ਕੀ ਕਹਿੰਦੇ ਨੇ, ਦੇਖੋ ਸਾਡੀ ਇੰਡਸਟਰੀ ਦਾ ਬਹੁਤ ਵੱਡਾ ਨਾਮ ਹੈ, ਤੁਹਾਨੂੰ ਕਿੰਨੇ ਲੋਕ ਫੋਲੋ ਕਰਦੇ ਨੇ, ਕਿੰਨਾ ਪਿਆਰ ਕਰਦੇ ਨੇ। ਉਹਦੇ ਵਿੱਚ ਜਦੋਂ ਅਸੀਂ ਆਪਸ ਦੇ ਵਿੱਚ ਇੱਕ ਦੂਜੇ ਨਾਲ ਉਲਝ ਪੈਂਦੇ ਹਾਂ, ਲੋਕ ਕਹਿੰਦੇ ਨੇ ਕਿੱਦਾਂ ਦੇ ਲੋਕ ਨੇ ਇਹ।
ਹੂੰ ਬਿਲਕੁਲ।
ਅਸੀਂ ਆਪਣੇ ਆਪ ਨੂੰ ਛੋਟਾ ਕਰ ਲੈਂਦੇ ਹਾਂ।
ਛੋਟਾ ਕਰ ਲੈਂਦੇ ਹਾਂ।
ਹਾਂਜੀ।
ਤੁਸੀਂ ਜਿੱਦਾਂ ਅ, ਬੀਨੂ ਸਰ ਲਈ ਕਹਿ ਰਹੇ ਹੋ ਕਿ ਉਹ ਹੱਸਦੇ ਰਹਿੰਦੇ ਹਮੇਸ਼ਾ, ਮਾਹੌਲ ਤੁਹਾਡਾ ਆਪਸ 'ਚ ਸਾਰਿਆਂ ਦਾ ਇੱਦਾਂ ਬਣਿਆ ਰਹਿੰਦਾ ਹੈ। ਤੁਹਾਨੂੰ ਲੈ ਕੇ ਸਾਰਿਆਂ ਦੀ ਇੱਕ ਇਹ ਇਮੇਜ ਹੈ ਕਿ ਬਹੁਤ ਸਟਰੋਂਗ ਪਰਸਨੈਲਿਟੀ ਹੈਗੀ ਹੈ। ਤੁਹਾਡੇ ਕਰੈਕਟਰਸ ਚਾਹੇ ਫਿਲਮਾਂ ਦੇ ਵਿੱਚ ਕੀਤੇ ਹੋਣ, ਤੁਸੀਂ ਉਹਨਾਂ ਦੇ ਵਿੱਚ ਵੀ ਦਿਖਦੇ ਹੋ, ਤੁਸੀਂ ਰੀਅਲ ਲਾਈਫ ਦੇ ਵਿੱਚ ਜਦੋਂ ਮਿਲਦੇ ਹੋ ਉਦੋਂ ਵੀ ਇੱਕ ਸਟਰੋਂਗ ਪਰਸਨੈਲਿਟੀ ਦੇ ਵਜੋਂ ਜਿਹੜੇ ਹੋ ਮਿਲਦੇ ਹੋ। ਇਹ ਬਚਪਨ ਤੋਂ ਹੀ ਦੇਵ ਇੱਦਾਂ ਦੇ ਸੀਗੇ ਹੈ? ਅਗਰ ਅ, ਨਹੀਂ ਸੀ, ਜੇ ਚੇਂਜ ਆਇਆ, ਬਦਲਾਅ ਆਇਆ, ਉਹ ਕਿਉਂ ਆਇਆ, ਉਹ ਕਿੱਦਾਂ ਆਇਆ?
ਦੇਖੋ ਜੀ, ਉਹ ਕਹਿੰਦੇ ਹੁੰਦੇ ਨੇ ਕਿ ਘਸ ਘਸ ਕੇ ਇੱਥੇ ਤੱਕ ਪਹੁੰਚੇ ਹੋਏ ਆ। ਕੋਈ ਮੇਰੀ ਫੈਮਿਲੀ ਚੋਂ ਕੋਈ ਕਦੇ ਐਕਟਿੰਗ ਫੀਲਡ ਚੋਂ ਨਹੀਂ ਸੀਗਾ। ਅਸੀਂ ਕਿਸਾਨ ਫੈਮਿਲੀ ਤੋਂ ਬਿਲੋਂਗ ਕਰਦਾ, ਖੇਤੀ ਕਰਨ ਵਾਲੇ ਅਸੀਂ ਹੈਗੇ ਆ ਬੰਦੇ, ਹੈ ਨਾ ਜੀ। ਤਾਂ ਉੱਥੋਂ ਨਿਕਲ ਕੇ ਇੱਕ ਐਕਟਰ ਦੇ ਤੌਰ ਤੇ ਇੱਥੇ ਤੱਕ ਆਏ ਆ ਔਰ ਹਮੇਸ਼ਾ ਘਰਦਿਆਂ ਨੇ ਇਹ ਚੀਜ਼ ਸਿਖਾਈ ਕਿ ਨਿਮਰਤਾ ਨਾਲ ਰਹਿਣਾ, ਸਾਰਿਆਂ ਨਾਲ ਪਿਆਰ ਨਾਲ ਸਲੂਕ ਕਰਨਾ। ਸੋ ਉਹੀ ਚੀਜ਼ਾਂ ਨੇ ਤੇ ਬਾਕੀ ਤੁਹਾਡੀ ਪਰਵਰਿਸ਼ ਤੁਹਾਡੇ ਉੱਤੇ ਬਹੁਤ ਅਸਰ ਪਾਉਂਦੀ ਹੈ ਕਿ ਤੁਸੀਂ ਕਿੱਦਾਂ ਦੇ ਮਾਹੌਲ ਦੇ ਵਿੱਚ ਪਲੇ ਹੋ, ਕੀ ਤੁਹਾਨੂੰ ਤੁਹਾਡੇ ਪੇਰੈਂਟਸ ਨੇ ਸਿੱਖਿਆ ਦਿੱਤੀ ਹੈ।
ਜੀ
ਬਾਕੀ ਆਲਾ ਦੁਆਲਾ ਦੇਖ ਕੇ, ਹੰਬਲ ਬੰਦੇ ਦੇਖ ਕੇ, ਹੰਬਲ ਇਨਸਾਨ ਦੇਖ ਕੇ ਬਹੁਤ ਕੁਝ ਸਿੱਖੀਦਾ। ਸੋ ਅੱਜ ਮੈਂ ਅ, ਦਲਜੀਤ ਦੋਸਾਂਝ ਦੀ ਜੇ ਗੱਲ ਕਰਾਂ, ਦਲਜੀਤ ਬਾਈ ਦੀ, ਅੱਜ ਉਹ ਕਿਸ ਲੈਵਲ ਤੇ ਬੰਦਾ ਹੈਗਾ ਔਰ ਕਿੰਨਾ ਡਾਊਨ ਟੂ ਅਰਥ ਹੈ। ਸੋ ਇਹੀ ਜਿਹੀਆਂ ਚੀਜ਼ਾਂ ਸਾਨੂੰ ਸਿਖਾਉਂਦੀਆਂ ਨੇ ਕਿ ਯਾਰ ਕਦੇ ਆਪਣੇ ਪੈਰ ਨਾ ਛੱਡੋ, ਹਨਾ।
ਨਾ ਛੱਡੋ, ਬਿਲਕੁਲ।
ਮੈਨੂੰ ਤਾਂ ਇੱਕ ਇੱਕ ਚੀਜ਼ ਪੜ੍ਹੀ ਸੀਗੀ, ਕਹਿੰਦੇ ਜਦੋਂ ਤੁਹਾਡੇ ਸਟਰਗਲ ਦੇ ਦਿਨ ਹੋਣ ਤਾਂ ਤੁਹਾਡੇ 'ਚ ਐਟੀਟਿਊਡ ਹੋਣਾ ਚਾਹੀਦਾ, ਪਤਾ ਨਾ ਲੱਗਣ ਜੋ ਤੁਹਾਡੇ ਮਾੜਾ ਟਾਈਮ ਚੱਲਦਾ ਹੋਵੇ ਕਿ ਮੇਰੇ ਤੇ ਮਾੜਾ ਟਾਈਮ ਚੱਲ ਰਿਹਾ, ਤੇ ਜਦੋਂ ਤੁਸੀਂ ਕਿਸੇ ਮੁਕਾਮ ਤੇ ਪਹੁੰਚ ਜਾਓ ਉਦੋਂ ਨਹੀਂ ਨੀਵੇਂ ਹੋ ਜਾਓ।
ਨੀਵੇਂ ਹੋ ਜਾਓ, ਬਿਲਕੁਲ।
ਸੋ ਤਾਂ ਹੀ ਲੌਂਗ ਰਨ ਔਰ ਤੁਹਾਡੀ ਸਫਲਤਾ ਵੀ ਇਸੇ ਮਾਪਦੰਡ ਦੇ ਉੱਤੇ ਖੜੀ ਹੈ।
ਤਾਂ ਹੀ ਲੌਂਗ ਰਨ ਜਾ
ਇਹ ਨਹੀਂ ਹੈ ਕਿ ਜਦੋਂ ਤੁਸੀਂ ਸਟਰਗਲ ਕਰ ਰਹੇ ਹੋ ਜਾਂ ਮਾੜਾ ਟਾਈਮ ਉਦੋਂ ਮਰੂ ਮਰੂ ਕਰੀ ਜਾਵੋ, ਜਦੋਂ ਲੋਕ ਤੁਹਾਨੂੰ ਉੱਪਰ ਲੈ ਜਾਣ ਤਾਂ ਉਦੋਂ ਤੁਸੀਂ ਐਟੀਟਿਊਡ ਉਹਨਾਂ ਲੋਕਾਂ ਨੂੰ ਦਿਖਾਓ ਜਿਨ੍ਹਾਂ ਨੇ ਤੁਹਾਡੀ ਹੈਲਪ ਕੀਤੀ ਹੈ। ਸੋ ਇਦਾਂ ਨਹੀਂ ਹੋਣਾ ਚਾਹੀਦਾ।
ਜੀ, ਮੇਰੇ ਇੱਕ ਦੋ ਸਵਾਲ ਹੈ। ਅ, ਹੁਣ ਜਲੰਧਰ 'ਚ ਅਸੀਂ ਬੈਠੇ ਹੋਏ ਹਾਂ ਇਸ ਵੇਲੇ ਹੈ। ਜਲੰਧਰ 'ਚ ਅ, ਤੁਹਾਡੀ ਵੀ ਬਹੁਤ ਸਾਰੀਆਂ ਯਾਦਾਂ ਬਣੀਆਂ ਹੋਣਗੀਆਂ ਕਿਉਂਕਿ ਇਹ ਹੱਬ ਸੀਗਾ ਹੈ ਨਾ ਪਹਿਲਾਂ।
ਬਹੁਤ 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 ਬਹੁਤ।
ਸੋ ਇੱਕ ਅ, ਸਭ ਤੋਂ ਪਹਿਲੀ ਮੈਮਰੀ ਕੀ ਹੈ ਜਲੰਧਰ ਦੀ?
ਜਲੰਧਰ ਮੈਂ ਬਿੰਨੂ ਬਾਈ ਜੀ ਨਾਲ ਹੀ ਜ਼ਿਆਦਾ ਆਉਂਦਾ ਰਿਹਾ ਜੀ ਇੱਥੇ।
ਜੀ।
ਮੈਂ ਜਦੋਂ ਵੀ ਆਇਆ, ਕਿਉਂਕਿ ਅ, ਬਿੰਨੂ ਬਾਈ ਜੀ ਦੇ ਸਹੁਰੇ ਨੇ ਤੇ ਸਹੁਰਾ ਪਰਿਵਾਰ ਹੈ, ਉਹਨਾਂ ਨਾਲ ਬੜਾ ਪਿਆਰ ਹੈ ਸਾਡਾ, ਦੀਪੇ ਬਾਈ ਉਹਨਾਂ ਨਾਲ, ਤੇ ਮੇਰੀਆਂ ਬੜੀਆਂ ਯਾਦਾਂ ਨੇ ਜੀ।
ਜੀ
ਅਸੀਂ ਇੱਥੇ ਬੜਾ ਘੁੰਮੇ ਫਿਰੇ ਹਾਂ ਔਰ ਮੇਰੇ ਪ੍ਰੋਡਿਊਸਰ ਵੀ ਇੱਥੇ ਦੇ ਨੇ, ਤਾਂ ਮੈਂ ਅ, ਇੱਥੇ ਕਾਫੀ ਜਿੰਨੇ ਵੀ ਤੁਹਾਡੇ ਮੀਡੀਆ ਹਾਊਸਸ ਦੇ ਵਿੱਚ ਜਾ ਕੇ ਆਪਣੀਆਂ ਫਿਲਮਾਂ ਪ੍ਰਮੋਟ ਕੀਤੀਆਂ ਨੇ, ਹਨਾ, ਤੁਹਾਡੇ ਕੋਲ, ਸਾਰਿਆਂ ਕੋਲ।
ਜੀ।
ਤਾਂ ਜਲੰਧਰ ਦਾ ਆਲਵੇਜ਼ ਇੱਕ ਹੱਬ ਰਿਹਾ ਜੀ ਸਿਨੇਮੇ ਦੀ ਵੀ, ਸਾਰੀ ਡਿਸਟ੍ਰੀਬਿਊਸ਼ਨ ਜਲੰਧਰ ਤੋਂ ਚੱਲਦੀ ਹੈ, ਹਨਾ। ਤਾਂ ਇੱਕ ਐਕਟਰ ਹੋਣ ਦੇ ਨਾਤੇ ਬੜਾ ਪਿਆਰ ਹੈ ਜਲੰਧਰ ਨਾਲ। ਸਪੋਰਟਸਮੈਨ ਰਿਹਾ ਮੈਂ, ਤੇ ਜਦੋਂ ਵੀ ਅਸੀਂ ਸਪੋਰਟਸ ਦੀਆਂ ਕਿਟਸ ਵਗੈਰਾ, ਜਦੋਂ ਮੈਂ ਗੇਮ ਇੱਥੋਂ ਲੈ ਕੇ ਜਾਂਦੇ ਹੁੰਦੇ ਸੀ ਅਸੀਂ, ਹਨਾ, ਬਣਵਾ ਕੇ, ਤੇ ਕ੍ਰਿਕਟ ਦਾ ਸਮਾਨ ਇੱਥੋਂ ਬਹੁਤ ਲੈ ਕੇ ਗਿਆ ਸੀ, ਬੈਟ ਲੈ ਕੇ ਗਿਆ, ਵਾਲੀਬਾਲ ਲੈ ਕੇ ਗਿਆ, ਆਪਣੀਆਂ ਕਿੱਟਾਂ ਇੱਥੋਂ ਬਣਵਾ ਬਣਵਾ ਕੇ ਲੈ ਕੇ ਗਏ ਆ। ਸੋ ਬਹੁਤ ਪਿਆਰ ਹੈ ਜਲੰਧਰ ਨਾਲ, ਆਲਵੇਜ਼ ਚੰਗਾ ਲੱਗਦਾ ਜਲੰਧਰ ਆਉਣਾ ਜੀ।
ਜੀ, ਐਟ the and ਇਹ ਪੁੱਛਣਾ ਚਾਹੂੰਗੀ, ਅ, ਢਿੱਲੋਂ ਸਾਹਿਬ ਨੇ ਤਾਂ ਆਪਣਾ ਇੱਕ ਬਿਜ਼ਨਸ ਜਿਹੜਾ ਹੈ ਨਾ ਇਹਦੇ ਵਿੱਚ ਓਪਨ ਕੀਤਾ ਹੈ, ਅ, ਜੇ ਅ, ਖਰੋੜ ਸਾਹਿਬ ਕਰਨਾ ਚਾਹਣ ਕੋਈ ਇਨ ਫਿਊਚਰ ਕੋਈ ਬਿਜ਼ਨਸ, ਤੇ ਉਹ ਕੀ ਹੋਏਗਾ?
ਮੈਨੂੰ ਤਾਂ ਲੱਗਦਾ ਮੈਂ ਅ, ਮੈਨੂੰ ਲੱਗਦਾ ਮੈਂ ਜਿਮ ਖੋਲ੍ਹਣਾ ਚਾਹੁੰਦਾ ਇੱਕ। ਮੈਂ ਇਦਾਂ ਦਾ ਜਿਮ ਖੋਲ੍ਹਣਾ ਚਾਹੁੰਦਾ ਜਿਹਦੇ ਵਿੱਚ ਤੁਹਾਡੇ ਲਈ ਪ੍ਰੋਪਰ ਇੱਕ ਟਰੈਕ ਹੋਵੇ, ਮਤਲਬ ਕਾਰਡੀਓ ਕਰੋ ਤੁਸੀਂ, ਉਹਦੇ ਵਿੱਚ ਇਹ ਨਾ ਹੋ ਕਿ ਤੁਸੀਂ ਟ੍ਰੈਡਮਿਲ ਤੇ ਭੱਜ ਰਹੇ ਹੋ, ਤੁਹਾਨੂੰ ਪ੍ਰੋਪਰ ਇੱਕ ਗਰਾਊਂਡ ਮਿਲੇ, ਉਹਦੇ ਵਿੱਚ ਹੀ ਤੁਹਾਨੂੰ ਸਵਿਮਿੰਗ ਪੂਲ ਮਿਲੇ, ਉਹਦੇ ਵਿੱਚ ਹੀ ਤੁਹਾਨੂੰ ਵਾਲੀਬਾਲ ਮਿਲੇ, ਉਹਦੇ ਵਿੱਚ ਹੀ ਤੁਸੀਂ ਬੈਡਮਿੰਟਨ ਖੇਡ ਰਹੇ ਹੋ, ਟੈਨਿਸ ਖੇਡ ਰਹੇ ਹੋ, ਕ੍ਰਿਕਟ ਖੇਡ, ਹਰ ਗੇਮ ਦੇ ਨਾਲ ਨਾਲ ਫਿਰ ਤੁਹਾਡਾ ਅ, ਤੁਸੀਂ ਅ, ਆਪਣੇ ਬਾਡੀ weight ਦੀ ਟ੍ਰੇਨਿੰਗ ਕਰਨੀ ਆ, ਉਹ ਵੀ ਹੋਣਾ ਚਾਹੀਦਾ, ਤੁਹਾਡੇ ਤੁਹਾਡੇ ਡਾਈਟੀਸ਼ੀਅਨ ਵੀ ਹੋਣੇ ਚਾਹੀਦੇ ਨੇ, ਤੁਹਾਡਾ ਡਾਈਟ ਦਾ ਪਲਾਨ ਵੀ ਉੱਥੋਂ ਹੋਵੇ।
Gym ਦੇ ਵਿੱਚ ਹੀ।
ਔਰ ਲੋਕਾਂ ਨੂੰ ਸਿਰਫ ਇਹ ਨਹੀਂ ਕਿ ਜਿਮ ਆਇਓ ਤੁਸੀਂ ਗੱਲਾਂ ਨਾ, ਮੈਂ ਇੰਨਾ ਸਟ੍ਰਿਕਟਲੀ ਜੇ ਬਣਾਇਆ ਨਾ, ਮੈਂ ਇੱਦਾਂ ਜਿਮ ਬਣਾਉਂਗਾ ਕਿ ਯਾਰ ਤੁਸੀਂ ਲਾਈਫ ਦੇ ਵਿੱਚ ਗੱਲਾਂ ਕਰਨ ਨੂੰ ਤੁਹਾਡੇ ਕੋਲ ਬਹੁਤ ਟਾਈਮ ਹੈ, ਜੇ ਜਿਮ ਆਏ ਹੋ ਤਾਂ ਜਿਮ ਕਰੋ, ਲੋਕਾਂ ਨੂੰ ਉਹਦਾ ਪ੍ਰੋਪਰ ਰਿਜ਼ਲਟ ਮਿਲੇ।
ਜਿਮ ਕਰੋ, ਬਿਲਕੁਲ।
ਨਹੀਂ ਤਾਂ ਜਿਮ ਦੇ ਵਿੱਚ ਮੈਂ ਦੇਖਦਾ ਕੀ ਹੈ ਕਿ ਆਏ, ਖੜ ਗਏ, ਗੱਲਾਂ ਕੀਤੀਆਂ, ਇੱਧਰ ਉੱਧਰ ਦੇਖ ਲਿਆ, ਚਲੋ ਜੀ ਚਲੇ ਗਏ। ਮਿਹਨਤ ਬਹੁਤ ਘੱਟ ਲੋਕ ਕਰਦੇ।
ਤੁਹਾਨੂੰ ਗੁੱਸਾ ਤਾਂ ਨਹੀਂ ਚੜਦਾ ਉਸ ਵੇਲੇ?
ਮੈਨੂੰ ਹੁੰਦਾ, ਮੈਂ ਕਹਿੰਦਾ ਯਾਰ ਤੁਸੀਂ ਘੰਟੇ ਸਵਾ ਘੰਟੇ ਲਈ ਤੁਹਾਨੂੰ ਟਾਈਮ ਮਿਲਿਆ, ਇਹਨੂੰ ਆਪਣੀ ਬਾਡੀ ਨੂੰ ਦਿਓ, ਬਾਡੀ ਨੂੰ ਦਿਓ, ਹਨਾ। ਮੈਂ ਤਾਂ ਜੇ ਥੋੜਾ ਜਿਹਾ ਮੋਟਾ ਹੋ ਜਾਣਾ ਜਾਂ ਮੇਰਾ ਖਾਣ ਪੀਣ ਇਦਾਂ ਦਾ ਹੋ ਜੇ, ਮੈਨੂੰ ਆਪਣੀ ਬਾਡੀ ਤੋਂ ਨਫ਼ਰਤ ਹੋ ਜਾਂਦੀ ਹੈ, ਖੁਦ ਤੋਂ ਨਫ਼ਰਤ ਹੋ ਜਾਂਦੀ ਹੈ। ਮੈਂ ਲੱਗਦਾ ਯਾਰ ਕੀ ਕਰੀ ਜਾਂਦਾ ਯਾਰ, ਆਹ ਕੀ ਹੋ ਰਿਹਾ ਤੈਨੂੰ? ਸੋ ਸਾਰਿਆਂ ਨੂੰ ਫਿੱਟ ਰਹਿਣਾ ਚਾਹੀਦਾ ਜੀ, ਚੰਗੀ ਸਿਹਤ ਸਾਰੇ ਜਣੇ। ਅੱਜ ਜਿੱਦਾਂ ਦਾ ਸਾਡਾ ਖਾਣਾ ਪੀਣਾ ਹੈ, ਸੋ ਅਸੀਂ ਬਿਮਾਰੀਆਂ ਤੋਂ ਬਚਾਂਗੇ। ਸੋ ਪਸੀਨਾ ਇੱਕ ਅ, ਜਿੰਨਾ ਕੱਢਾਂਗੇ ਅਸੀਂ, ਓਨਾ ਮੈਨੂੰ ਲੱਗਦਾ ਸਾਡਾ ਸਰੀਰ ਹੈ ਜਿਹੜਾ ਅੰਦਰੋਂ ਸਾਫ਼ ਹੁੰਦਾ।
Thank you so much sir, and ਜਿਹੜਾ ਤੁਹਾਡਾ ਇਹ ਸੁਪਨਾ ਹੈ ਨਾ ਜਿਮ ਵਾਲਾ, ਬਹੁਤ ਸੋਹਣਾ ਹੈ ਕਿ
ਹਾਂ, ਬਾਬਾ ਚਾਹੇ ਤਾਂ ਜ਼ਰੂਰ ਕਰਾਂਗੇ ਜੀ ਪੂਰਾ, ਵਾਹਿਗੁਰੂ ਜੀ। ਮੇਰੀ ਇਹ ਤਮੰਨਾ ਹੈ ਕਿ ਮੈਂ ਲੋਕਾਂ ਲਈ ਕੁਝ ਕਰਾਂ ਯਾਰ, ਉਹਨਾਂ ਨੂੰ ਫਿੱਟ ਕਰਾਂ, ਵੀ ਜਿਹੜੇ ਸਾਡੇ ਅ, ਸਾਡਾ ਜਿਹੜਾ ਯੂਥ ਆ ਉਹ ਨਸ਼ਿਆਂ ਵੱਲ ਨਾ ਜਾਵੇ, ਉਹਨਾਂ ਨੂੰ ਇਹ ਮਿਲਣਾ ਚਾਹੀਦਾ, ਇੱਕ ਮਾਹੌਲ ਪ੍ਰੋਪਰ ਮਿਲਣਾ ਚਾਹੀਦਾ ਕਿ ਯਾਰ ਲੋਕ ਜ਼ਬਰਦਸਤੀ ਕਹਿਣ ਕਿ ਨਹੀਂ ਯਾਰ ਉੱਥੇ ਜਾ ਕੇ ਆਉਣਾ ਯਾਰ, ਫਿੱਟ ਹੋਣਾ, ਖਿੱਚ ਜਾਣ।
ਖਿੱਚੇ ਜਾਣ ਉਧਰ ਕਿ ਯਾਰ ਉਹ ਟਾਈਮ
ਹਾਂ, ਉਦਾਂ ਦਾ ਕੁਝ ਹੈਗਾ ਮੇਰਾ ਪਲਾਨ ਕਿ ਕਰਨਾ ਯਾਰ ਇਦਾਂ ਦਾ ਕੁਝ।
ਬਾਬਾ ਮਿਹਰ ਕਰਨ ਤੇ ਉਹ ਜਲਦੀ ਜਿਹੜਾ ਪੂਰਾ ਹੋਵੇ। Thank you so much sir.
Thank you ਜੀ, thank you, thank you, thank you very.